ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਦੇਖੋ ਕਲਰ ਲਿਆ ਰਾਇਲ ਬਲੂ। ਰਾਇਲ ਬਲੂ ਦੇ ਵਿੱਚ ਅਸੀਂ ਦੋ ਕਲਰ ਹੋਰ ਮਿਕਸ ਕਰਕੇ ਅੱਜ ਤਿੰਨ ਰੰਗ ਦਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਤਿੰਨ ਰੰਗ ਦਾ ਡਿਜ਼ਾਈਨ ਬਣਾਵਾਂਗੇ, ਬੜਾ ਹੀ ਪਿਆਰਾ ਤੇ ਅਲੱਗ ਜਿਹਾ ਡਿਜ਼ਾਈਨ ਹੋਊਗਾ। ਡਿਜ਼ਾਈਨ ਬਹੁਤ ਹੀ ਸੌਖਾ ਹੈ। ਇਸ ਡਿਜ਼ਾਈਨ 'ਚ ਜਿਹੜੇ ਮੈਂ ਦੋ ਕਲਰ ਹੋਰ ਪਾਉਂਗੀ, ਇੱਕ ਮੈਂ ਵਾਈਟ ਔਰ ਇੱਕ ਯੈਲੋ। ਠੀਕ ਹੈ, ਵਾਈਟ ਤੇ ਯੈਲੋ ਦਾ ਕੰਬੀਨੇਸ਼ਨ ਆਪਾਂ ਦੇਖਾਂਗੇ, ਪਲੱਸ ਰਾਇਲ ਬਲੂ। ਇਹੀ ਤਿੰਨ ਕਲਰਸ ਆਪਾਂ ਲਗਾ ਕੇ ਅੱਜ ਵਾਲਾ ਪੈਟਰਨ ਬਣਾਉਣ ਜਾ ਰਹੇ ਹਾਂ। ਜਿਹੜਾ ਅੱਜ ਦਾ ਪੈਟਰਨ, ਉਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ 4, 4, 4, 4, 4। ਚਾਰ ਦੇ ਮਲਟੀਪਲ ਕੁੰਡੇ ਪਾ ਲੈਣੇ ਆ। ਪੈਟਰਨ ਦੀ ਫਸਟ ਰੋ ਤੋਂ ਅਸੀਂ ਸਟਾਰਟ ਕਰਨ ਜਾ ਰਹੇ ਹਾਂ। ਪਹਿਲਾਂ ਅਸੀਂ ਤਿੰਨ ਕੁੰਡੇ ਬੁਣਾਂਗੇ ਸਿੱਧੇ, ਜਿਹੜਾ ਅਸੀਂ ਦੂਜਾ ਕਲਰ ਲਗਾਇਆ ਉਹਦੇ ਨਾਲ। 1, 2, 3। ਠੀਕ ਹੈ ਜੀ, ਇੱਕ ਕੁੰਡਾ ਬਗੈਰ ਬੁਣਿਆ। ਫਿਰ ਤਿੰਨ ਕੁੰਡੇ ਸਿੱਧੇ, 1, 2, 3, ਇੱਕ ਕੁੰਡਾ ਬਗੈਰ ਬੁਣਿਆ। ਫਿਰ ਤਿੰਨ ਕੁੰਡੇ ਸਿੱਧੇ, 1, 2, 3, ਇੱਕ ਕੁੰਡਾ ਬਗੈਰ ਬੁਣਿਆ। ਫਿਰ ਤਿੰਨ ਕੁੰਡੇ ਸਿੱਧੇ, 1, 2, 3 ਤੇ ਇੱਕ ਬਗੈਰ ਬੁਣਿਆ। ਪੈਟਰਨ ਦੀ ਫਸਟ ਰੋ ਪੂਰੀ ਦੀ ਪੂਰੀ ਅਸੀਂ ਜਿਹੜਾ ਵੀ ਤੁਸੀਂ ਦੂਜਾ ਕਲਰ ਲਗਾਉਣਾ ਹੈ ਉਹਦੇ ਨਾਲ ਪਾ ਲੈਣੀ ਹੈ। ਤਿੰਨ ਕੁੰਡੇ ਉਸ ਰੰਗ ਨਾਲ ਬੁਣ ਲੈਣਾ ਤੇ ਇੱਕ ਕੁੰਡਾ ਬਗੈਰ ਬੁਣਿਆ ਚੁੱਕ ਲੈਣਾ। ਇਹ ਸਾਡੇ ਪੈਟਰਨ ਦੀ ਫਸਟ ਰੋ ਹੈ। ਪੂਰੀ ਦੀ ਪੂਰੀ ਅਸੀਂ ਇਦਾਂ ਹੀ ਪਾ ਲੈਣੇ ਆ। ਠੀਕ ਹੈ ਜੀ, ਤੇ ਪਾ ਕੇ ਆ ਜਾਂਦੇ ਅਸੀਂ ਆਪਣੇ ਪੈਟਰਨ ਦੀ ਸੈਕੰਡ ਰੋ 'ਚ। ਪੈਟਰਨ ਦੀ ਸੈਕੰਡ ਰੋ ਪੁੱਠੀ ਸਿਲਾਈ। ਪੁੱਠੀ ਸਿਲਾਈ 'ਚ ਅਸੀਂ ਫੇਰ ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ ਤੇ ਦੋ ਕੁੰਡੇ ਪੁੱਠੇ ਵਾਈਟ ਵਾਲੇ, ਜਿਹੜਾ ਬਲੂ ਵਾਲਾ ਉਹਨੂੰ ਇੱਕ ਬਗੈਰ ਬੁਣੇ, ਤਿੰਨ ਕੁੰਡੇ ਪੁੱਠੇ। ਜਿਹੜੇ ਪਿਛਲੀ ਵਾਰ ਅਸੀਂ ਸਿੱਧੇ ਬੁਣੇ ਸੀ ਉਹਨਾਂ ਨੂੰ ਹੁਣ ਅਸੀਂ ਪੁੱਠੇ ਬੁਣ ਰਹੇ ਹਾਂ ਤੇ ਜਿਹੜਾ ਇੱਕ ਬਗੈਰ ਬੁਣਿਆ ਸੀ ਉਹਨੂੰ ਫਿਰ ਅਸੀਂ ਬਗੈਰ ਬੁਣੇ ਚੁੱਕ ਰਹੇ ਹਾਂ। ਐਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਦੂਜੀ ਸਿਲਾਈ ਕੰਪਲੀਟ ਕਰ ਲੈਂਦੇ ਹਾਂ। ਪੈਟਰਨ ਦੀ ਦੂਜੀ ਸਿਲਾਈ ਕੰਪਲੀਟ ਕਰਕੇ ਅਸੀਂ ਆ ਜਾਂਦੇ ਹਾਂ ਪੈਟਰਨ ਦੀ ਤੀਸਰੀ ਸਿਲਾਈ ਤੇ। ਦੇਖੋ, ਦੋ ਸਿਲਾਈਆਂ ਅਸੀਂ ਵਾਈਟ ਨਾਲ ਪਾ ਲਈਆਂ, ਹੁਣ ਦੋ ਪਾਣੀਆਂ ਬਲੂ ਦੇ ਨਾਲ। ਜਿਹੜਾ ਮੇਨ ਕਲਰ ਲਗਾਉਣਾ ਹੁਣ ਉਹ ਅਸੀਂ ਉਹ ਵਾਲਾ ਲੈ ਲੈਣਾ। ਹੁਣ ਉਹਦੇ ਨਾਲ ਅਸੀਂ ਦੋ ਸਿਲਾਈਆਂ ਪਾਣੀਆਂ। ਇਹ ਪੈਟਰਨ ਦੀ ਸਾਡੀ ਤੀਜੀ ਸਿਲਾਈ ਹੈ। ਪੈਟਰਨ ਦੀ ਤੀਜੀ ਸਿਲਾਈ ਮੇਨ ਕਲਰ ਜਿਹੜਾ ਵੀ ਤੁਸੀਂ ਲਗਾਇਆ ਹੋਇਆ, ਜਿਹੜਾ ਕਿ ਮੈਂ ਇੱਥੇ ਰਾਇਲ ਬਲੂ ਕਲਰ ਲਗਾਇਆ, ਬਲੂ ਕਲਰ ਲਗਾਇਆ, ਉਹਦੇ ਨਾਲ ਅਸੀਂ ਪਾ ਲੈਣੀ ਹੈ ਪੂਰੀ ਦੀ ਪੂਰੀ ਸਿੱਧੀ। ਸਾਰੇ ਕੁੰਡੇ ਬੁਣ ਕੇ ਸਿੱਧੀ ਰੋ ਇੱਕ ਪਾ ਲੈਣੀ ਹੈ। ਪੈਟਰਨ ਦੀ ਤੀਸਰੀ ਸਿਲਾਈ ਹੈ ਜਿਹੜੀ ਕਿ ਅਸੀਂ ਪੂਰੀ ਸਿੱਧੀ ਬੁਣ ਰਹੇ ਹਾਂ ਮੇਨ ਕਲਰ ਦੇ ਨਾਲ। ਪੈਟਰਨ ਦੀ ਤੀਜੀ ਸਿਲਾਈ ਸਿੱਧੀ ਪਾ ਕੇ ਆ ਜਾਂਦੇ ਪੈਟਰਨ ਦੀ ਚੌਥੀ ਸਿਲਾਈ ਦੇ ਵਿੱਚ ਕੁਝ ਨਹੀਂ ਕਰਨਾ, ਕਿਉਂਕਿ ਪੂਰੀ ਦੀ ਪੂਰੀ ਰੋ ਅਸੀਂ ਸਿੱਧੀ ਹੀ ਬੁਣ ਲੈਣੀ ਹੈ। ਪੈਟਰਨ ਦੀ ਤੀਸਰੀ ਸਿਲਾਈ ਸਿੱਧੇ ਪਾ ਕੇ ਆ ਗਏ ਪੈਟਰਨ ਦੀ ਚੌਥੀ ਸਿਲਾਈ, ਜਿਹੜੀ ਕਿ ਅਸੀਂ ਪਾ ਲੈਣੀ ਹੈ ਪੂਰੀ ਦੀ ਪੂਰੀ ਉਲਟੀ, ਉਹ ਵੀ ਮੇਨ ਕਲਰ ਨਾਲ, ਰਾਇਲ ਬਲੂ ਨਾਲ। ਇਹ ਸਾਡੀ ਚੌਥੀ ਸਿਲਾਈ ਹੈ।
ਚੌਥੀ ਸਿਲਾਈ ਪਾ ਕੇ ਅਸੀਂ ਆ ਜਾਣਾ ਪੈਟਰਨ ਦੀ ਪੰਜਵੀਂ ਸਿਲਾਈ ਤੇ। ਪੈਟਰਨ ਦੀ ਪੰਜਵੀਂ ਸਿਲਾਈ ਅਸੀਂ ਜਿਹੜਾ ਤੀਸਰਾ ਕਲਰ ਲਗਾਉਣਾ ਉਹਦੇ ਨਾਲ ਪਾਵਾਂਗੇ। ਪੈਟਰਨ ਦੀ ਪੰਜਵੀਂ ਸਿਲਾਈ ਦੇ ਲਈ ਅਸੀਂ ਤੀਜਾ ਕਲਰ ਲਗਾ ਲਿਆ। ਜਦੋਂ ਅਸੀਂ ਤੀਜਾ ਕਲਰ ਲਗਾ ਲਿਆ, ਹੁਣ ਦੇਖੋ ਅਸੀਂ ਕਿੱਦਾਂ ਬੁਣਨਾ। ਹੁਣ ਅਸੀਂ ਪਹਿਲੇ ਕੁੰਡੇ ਨੂੰ ਬੁਣ ਲਿਆ ਜਿਹੜਾ ਤੀਸਰਾ ਕਲਰ ਲਗਾਇਆ, ਜਿਸ ਤਰ੍ਹਾਂ ਮੈਂ ਯੈਲੋ ਇਹਦੇ ਨਾਲ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਕੁੰਡਾ ਪੀਲਾ, ਫਿਰ ਇੱਕ ਬਗੈਰ ਬੁਣਿਆ, ਫਿਰ ਇੱਕ ਪੀਲਾ, ਫਿਰ ਇੱਕ ਬਗੈਰ ਬੁਣਿਆ, ਇੱਕ ਪੀਲਾ, ਇੱਕ ਬਗੈਰ ਬੁਣਿਆ ਤੇ ਇੱਕ ਪੀਲਾ, ਫਿਰ ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਜਿਹੜਾ ਵੀ ਕਲਰ ਲਗਾਇਆ ਤੁਸੀਂ ਉਹਦੇ ਨਾਲ। ਬਸ ਪੂਰੀ ਰੋ ਅਸੀਂ ਇਦਾਂ ਹੀ ਪਾਣੀ ਹੈ, ਇੱਕ ਕੁੰਡਾ ਬਗੈਰ ਬੁਣਿਆ ਤੇ ਇੱਕ ਬੁਣ ਲੈਣਾ, ਇੱਕ ਕੁੰਡਾ ਬੁਣ ਲਿਆ, ਇੱਕ ਬਗੈਰ ਬੁਣਿਆ, ਇੱਕ ਕੁੰਡਾ ਬੁਣ ਲਿਆ, ਇੱਕ ਬਗੈਰ ਬੁਣਿਆ, ਇੱਕ ਕੁੰਡਾ ਬੁਣ ਲਿਆ ਤੇ ਇੱਕ ਬਗੈਰ ਬੁਣਿਆ। ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਪੰਜਵੀਂ ਰੋ ਕਰ ਲੈਣੇ ਕੰਪਲੀਟ ਫਟਾਫਟ। ਪੈਟਰਨ ਦੀ ਪੰਜਵੀਂ ਰੋ ਕੰਪਲੀਟ ਕਰਕੇ ਅਸੀਂ ਆ ਗਏ ਪੈਟਰਨ ਦੀ ਛੇਵੀਂ ਰੋ 'ਚ। ਪੈਟਰਨ ਦੀ ਛੇਵੀਂ ਰੋ ਫਿਰ ਅਸੀਂ ਇਦਾਂ ਹੀ ਬੁਣਨੀ ਹੈ। ਜਿਹੜੇ ਕਲਰ ਨਾਲ ਅਸੀਂ ਇਹ ਵਾਲੇ ਕੁੰਡੇ ਜਿਹੜੇ ਬੁਣੇ ਹੋਏ ਆ, ਇਹਨਾਂ ਨੂੰ ਅਸੀਂ ਫਿਰ ਬੁਣ ਲੈਣਾ ਪੁੱਠਾ ਹੀ ਤੇ ਇਹ ਕੁੰਡਾ ਬਗੈਰ ਬੁਣਿਆ, ਫਿਰ ਇਹ ਕੁੰਡਾ ਪੁੱਠਾ, ਇੱਕ ਬਗੈਰ ਬੁਣਿਆ, ਇੱਕ ਕੁੰਡਾ ਪੁੱਠਾ ਪੀਲਾ, ਨੀਲਾ ਬਗੈਰ ਬੁਣਿਆ, ਫਿਰ ਪੀਲਾ ਕੁੰਡਾ ਪੁੱਠਾ ਤੇ ਨੀਲਾ ਬਗੈਰ ਬੁਣਿਆ। ਇੱਦਾਂ ਕਰਦੇ ਹੋਏ ਇਹ ਵਾਲੀ ਸਿਲਾਈ ਕੰਪਲੀਟ ਕਰਕੇ ਅਸੀਂ ਆ ਜਾਂਦੇ ਆਪਣੀ ਅਗਲੀ ਸਿਲਾਈ ਦੇ ਉੱਪਰ। ਹੁਣ ਅਸੀਂ ਆ ਗਏ ਪੈਟਰਨ ਦੀ ਸੱਤਵੀਂ ਸਿਲਾਈ। ਪੈਟਰਨ ਦੀ ਸੱਤਵੀਂ ਸਿਲਾਈ ਫਿਰ ਅਸੀਂ ਜਿਹੜਾ ਮੇਨ ਕਲਰ ਲਗਾਇਆ, ਜਿਸ ਤਰ੍ਹਾਂ ਮੈਂ ਇੱਥੇ ਬਲੂ ਲਗਾਇਆ, ਉਹਦੇ ਨਾਲ ਸਾਰੀ ਦੀ ਸਾਰੀ ਬੁਣ ਲੈਣੀ ਹੈ ਸਿੱਧੀ। ਸਾਰੇ ਕੁੰਡੇ ਬੁਣਦੇ ਹੋਏ ਇਹ ਸਿਲਾਈ ਅਸੀਂ ਪੂਰੀ ਸਿੱਧੀ ਪਾ ਲੈਣੀ ਹੈ ਪੈਟਰਨ ਦੀ ਸੱਤਵੀਂ ਰੋ। ਪੈਟਰਨ ਦੀ ਸੱਤਵੀਂ ਰੋ ਸਿੱਧੀ ਫਟਾਫਟ ਕੰਪਲੀਟ ਕਰਕੇ ਅਸੀਂ ਆ ਜਾਂਦੇ ਹਾਂ ਪੈਟਰਨ ਦੀ ਅੱਠਵੀਂ ਰੋ 'ਚ। ਪੈਟਰਨ ਦੀ ਸੱਤਵੀਂ ਰੋ ਕੰਪਲੀਟ ਹੋ ਗਈ। ਹੁਣ ਅਸੀਂ ਆ ਗਏ ਪੈਟਰਨ ਦੀ ਅੱਠਵੀਂ ਰੋ ਉਲਟੀ ਸਿਲਾਈ। ਪੈਟਰਨ ਦੀ ਅੱਠਵੀਂ ਰੋ ਉਲਟੀ ਸਿਲਾਈ ਫਿਰ ਅਸੀਂ ਬਲੂ ਕਲਰ ਦੇ ਨਾਲ, ਜਿਹੜਾ ਵੀ ਮੇਨ ਕਲਰ ਤੁਸੀਂ ਲਗਾਇਆ ਉਹਦੇ ਨਾਲ ਪੂਰੀ ਦੀ ਪੂਰੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਸ ਪੈਟਰਨ 'ਚ ਪੁੱਠੀ ਸਾਈਡ ਤੇ ਸਾਰੀਆਂ ਰੋ ਪੁੱਠੀਆਂ ਹੀ ਪੈਂਦੀਆਂ ਤੇ ਸਿੱਧੀ ਸਾਈਡ ਤੇ ਅਸੀਂ ਸਾਰੇ ਕੁੰਡੇ ਸਿੱਧੇ ਹੀ ਬੁਣਦੇ, ਮੀਨਸ ਕਿ ਚਾਹੇ ਕੋਈ ਕੁੰਡਾ ਬਗੈਰ ਬੁਣਿਆ ਉਹ ਗੱਲ ਅਲੱਗ ਹੈ, ਪਰ ਸਿੱਧਾ ਸਿੱਧਾ ਪੁੱਠਾ ਪੁੱਠਾ ਇਦਾਂ ਹੀ ਬੁਣ ਹੁੰਦਾ। ਤੇ 8 ਰੋ ਦਾ ਹੀ ਸਾਡਾ ਪੈਟਰਨ ਹੈ। 8 ਰੋ ਤੋਂ ਬਾਅਦ ਸਾਡਾ ਇਹ ਪੈਟਰਨ ਕੰਪਲੀਟ ਹੋ ਗਿਆ। ਇੱਕ ਮੀਨਸ ਕਿ ਸਾਡਾ ਇੱਥੋਂ ਤੱਕ ਪੈਟਰਨ ਕੰਪਲੀਟ ਹੋ ਗਿਆ। ਆ ਦੇਖੋ, ਤੇ ਇਹਦੀ ਲੁੱਕ ਆ ਰਹੀ ਕੁਝ ਇਦਾਂ। ਹੁਣ ਅਸੀਂ ਫਿਰ ਫਸਟ ਰੋ ਤੋਂ ਪੈਟਰਨ ਨੂੰ ਸ਼ੁਰੂ ਕਰ ਦੇਣਾ, ਸੇਮ ਇਹੀ ਇਹਨਾਂ ਕੁੰਡਿਆਂ ਤੇ ਕੁਝ ਵੀ ਅਸੀਂ ਚੇਂਜ ਨਹੀਂ ਕਰਨਾ। ਫਿਰ ਦੇਖੋ ਅਸੀਂ ਪਹਿਲੇ ਤਿੰਨ ਕੁੰਡੇ ਸਿੱਧੇ, ਜਿਹੜਾ ਵੀ ਅਸੀਂ ਕਲਰ ਲਗਾਇਆ ਆਪਣਾ ਦੂਜਾ, 1 2 3, ਇੱਕ ਕੁੰਡਾ ਬਗੈਰ ਬੁਣਿਆ, ਫਿਰ ਤਿੰਨ ਕੁੰਡੇ ਵਾਈਟ ਤੇ ਇੱਕ ਕੁੰਡਾ ਬਗੈਰ ਬੁਣਿਆ, ਐਦਾਂ ਹੀ ਬਸ ਇਹੀ ਅਸੀਂ 8-8 ਰੋ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। ਜਦੋਂ ਅਸੀਂ ਬਾਰ-ਬਾਰ ਇਹੀ 8 ਰੋ ਰਿਪੀਟ ਕਰਾਂਗੇ ਤਾਂ ਸਾਡੇ ਪੈਟਰਨ ਦੀ ਲੁੱਕ ਬਣ ਕੇ ਆਊਗੀ ਕੁਝ ਇਸ ਤਰ੍ਹਾਂ। ਉਹ ਆਪਾਂ ਦੇਖਦੇ ਹਾਂ ਵੀ ਕਿੱਦਾਂ ਦੀ ਆ ਰਹੀ ਆ। ਦੇਖੋ, ਇਹ ਹੈ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਲੱਗੇਗਾ। ਦੇਖੋ, ਪਿਆਰਾ ਜਿਹਾ ਪੈਟਰਨ ਹੈ, ਅਲੱਗ ਜਿਹਾ ਪੈਟਰਨ ਹੈ, ਬਹੁਤ ਹੀ ਆਸਾਨ ਪੈਟਰਨ ਹੈ। ਪੂਰੇ ਪ੍ਰੋਜੈਕਟ ਤੇ ਬਣਿਆ ਵਧੀਆ ਲੱਗੂਗਾ। ਮੈਂ ਤੁਹਾਨੂੰ ਤਿੰਨ ਕਲਰ 'ਚ ਦੱਸਿਆ, ਤੁਸੀਂ 4, 5, 6 ਕਲਰ ਜਿੰਨੇ ਮਰਜ਼ੀ ਪਾ ਸਕਦੇ ਹੋ। ਜਿਸ ਤਰ੍ਹਾਂ ਅਸੀਂ ਦੋ ਕਲਰ ਇਹ ਪਾਏ ਆ, ਤਾਂ ਤੁਸੀਂ ਇੱਥੇ ਦੋ ਕਲਰ ਹੋਰ, ਦੋ ਕਲਰ ਹੋਰ, ਇੱਦਾਂ ਕਰਕੇ ਵੀ ਇਹਨੂੰ ਪਾ ਸਕਦੇ ਹੋ, ਜਾਂ ਇਹ ਕਲਰ ਇੱਕੋ ਹੀ ਰੱਖ ਕੇ ਇਹ ਵਾਲੇ ਕਲਰ ਅਲੱਗ-ਅਲੱਗ ਪਾ ਸਕਦੇ ਹੋ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਅਲੱਗ-ਅਲੱਗ ਤਰੀਕੇ ਨਾਲ ਐਡਜਸਟ ਕਰ ਸਕਦੇ ਹੋ। ਤਾਂ ਕਿਸੇ ਹੋਰ ਅਲੱਗ ਵੀਡੀਓ ਦੇ ਵਿੱਚ ਆਪਾਂ ਇਹਨੂੰ ਮਲਟੀ ਕਲਰ 'ਚ ਵੀ ਬਣਾ ਕੇ ਦੇਖਾਂਗੇ। ਅੱਜ ਦੇ ਇਸ 'ਚ ਇੰਨਾ ਹੀ। ਤਾਂ ਫੇਰ ਮਿਲਦੇ ਹਾਂ ਕੱਲ ਇੱਕ ਨਵੀਂ ਵੀਡੀਓ ਤੇ ਇੱਕ ਨਵੇਂ ਪੈਟਰਨ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। ਓਕੇ, ਬਾਏ ਬਾਏ ਜੀ, ਟੇਕ ਕੇਅਰ।